ਉਹਨਾਂ ਦੀ ਲਾਈਨਾਂ ਲਿਖੀਆਂ ਸੀ ਦੋ ਸਰ। ਇਹ ਗੁੱਡੀਆਂ ਆਪ ਨਹੀਂ ਪੜ੍ਹੀਆਂ, ਇਹਨਾਂ ਪੁੱਤ ਪੜ੍ਹਾਏ ਨੇ, ਇਕੱਲੇ ਪੜ੍ਹਾਏ ਨਹੀਂ, ਪੜ੍ਹਾ ਕੇ ਅਫਸਰ ਵੀ ਬਣਾਏ ਨੇ।
ਸੋ ਮੈਂ ਉਸ ਮਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਹਦੀਆਂ ਦੁਆਵਾਂ ਜਿਹੜੀਆਂ ਨੇ ਉਹ ਅੱਜ ਇੱਥੇ ਉਹਨਾਂ ਦੇ ਪੁੱਤ ਨੂੰ ਮਿਲੀਆਂ ਨੇ। ਮਤਲਬ ਹੈਰਾਨੀ ਦੀ ਗੱਲ ਹੈ ਵੀ ਨਾਗਰਿਕਾਂ ਵਾਸਤੇ 37 ਸਾਲ ਤੋਂ ਬਾਅਦ ਉਹ ਬੇਕਾਰ ਹੈ, ਲੀਡਰਾਂ ਨੂੰ ਟਿਕਟਾਂ ਹੀ 60-60 ਸਾਲ ਦਿਆਂ ਨੂੰ ਮਿਲਦੀਆਂ।
ਆਪਣਾ ਨਾਮ ਤੇ ਦੱਸ ਦਿਓ ਜੀ ਕਿਹੜੀ ਪੋਸਟਿੰਗ ਹੋਈ ਹੈ।
ਸਤਿ ਸ੍ਰੀ ਅਕਾਲ ਸਰ। ਸਰ, ਮੈਂ ਗੁਰਜੀਤ ਸਿੰਘ, ਸੁਪੁੱਤਰ ਸਰਦਾਰ ਜਸਵੰਤ ਸਿੰਘ, ਪਿੰਡ ਕੋਟ ਸਦਰ ਖਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਦਾ ਵਸਨੀਕ ਹਾਂ। ਸਰ, ਅੱਜ ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਜੁਆਇਨ ਕਰਨ ਜਾ ਰਿਹਾ ਹਾਂ ਤੇ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਤੇ ਲਿਆਂਦਾ। ਇੱਕ ਨਿੱਕੀ ਜਿਹੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸਰ, ਮੈਂ ਇਹ ਤੋਂ ਪਹਿਲਾਂ ਵੀ ਕਈ ਪੇਪਰ ਦੇਣੇ, ਕਿਸੇ ਦੇ 2 ਨੰਬਰਾਂ ਤੋਂ ਰਹਿ ਜਾਣਾ, ਕਿਸੇ ਤੋਂ 1.5 ਤੇ ਰਹਿ ਜਾਣਾ ਤੇ ਮਨ ਬਹੁਤ ਉਦਾਸ ਹੋਣਾ। ਤੇ ਮੇਰੀ ਮਾਤਾ ਨੇ ਮੈਨੂੰ ਹੌਸਲਾ ਦੇਣਾ, ਪੁੱਤ ਮਿਹਨਤ ਦੀ ਮਹਿੰਦੀ ਦਾ ਰੰਗ ਚੜ੍ਹਦਾ ਜ਼ਰੂਰ, ਭਾਵੇਂ ਲੇਟ ਚੜ੍ਹਦਾ। ਤੇ ਉਧਰੋਂ ਤੁਸੀਂ ਟੀਵੀ ਤੇ ਨਿਯੁਕਤੀ ਪੱਤਰ ਵੰਡਣੇ ਤੇ ਵੇਖ ਕੇ ਮਾਵਾਂ ਜਿਵੇਂ ਕਹਿੰਦੀਆਂ ਹੋਣੀਆਂ, ਕੋਈ ਨਾ ਮੇਰਾ ਪੁੱਤ ਨੂੰ ਵੀ ਭਗਵੰਤ ਮਾਨ ਦਊਗਾ ਕਦੀ ਨੌਕਰੀ, ਕਦੀ ਨਿਯੁਕਤੀ ਪੱਤਰ। ਤੇ ਮੇਰੀ ਮਾਂ ਸਵੇਰ ਦੀ ਸਰ ਟੀਵੀ ਤੇ ਬੈਠੀ ਹੋਈ ਆ, ਇਹ ਪ੍ਰੋਗਰਾਮ ਵੇਖ ਰਹੀ ਆ, ਉਹਨਾਂ ਨੇ ਤੁਹਾਡੇ ਲਈ ਦੁਆਵਾਂ ਭੇਜੀਆਂ ਨੇ ਤੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਜ਼ਰੂਰ ਬੁਲਾ ਦਿਓ। ਸਰਦਾਰਨੀ ਅਮਰਜੀਤ ਕੌਰ ਸਿੱਧੂ, ਉਹਨਾਂ ਦਾ ਸਾਨੂੰ ਪੜ੍ਹਾਉਣ ਲਈ ਬਹੁਤ ਯੋਗਦਾਨ ਆ ਜੀ। ਉਹਨਾਂ ਦੀ ਲਾਈਨਾਂ ਲਿਖੀਆਂ ਸੀ ਦੋ ਸਰ। ਇਹ ਗੁੱਡੀਆਂ ਆਪ ਨਹੀਂ ਪੜ੍ਹੀਆਂ, ਇਹਨਾਂ ਪੁੱਤ ਪੜ੍ਹਾਏ ਨੇ, ਇਕੱਲੇ ਪੜ੍ਹਾਏ ਨਹੀਂ, ਪੜ੍ਹਾ ਕੇ ਅਫਸਰ ਵੀ ਬਣਾਏ ਨੇ। ਸੁੱਖ ਨਾਲ ਹੀ ਦੋਵੇਂ ਭਰਾ ਖੇਤੀਬਾੜੀ ਵਿਕਾਸ ਅਫਸਰ ਹਾਂ ਜੀ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਬਹੁਤ ਮੁਬਾਰਕ, ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿਹਾ ਗਿਆ ਕਿ ਬੇਬੇ ਵੇਟ ਕਰਦੀ ਸੀ ਕਿ ਕਦੇ ਮੇਰੇ ਪੁੱਤ ਨੂੰ ਵੀ ਐਡੇ ਵੱਡੇ ਸੋਹਣੇ ਟੈਗੋਰ ਥੀਏਟਰ ਦੇ ਵਿੱਚ ਨੌਕਰੀ ਨਿਯੁਕਤੀ ਪੱਤਰ ਮਿਲੂਗਾ। ਸੋ ਮੈਂ ਉਸ ਮਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਹਦੀਆਂ ਦੁਆਵਾਂ ਜਿਹੜੀਆਂ ਨੇ ਉਹ ਅੱਜ ਇੱਥੇ ਉਹਨਾਂ ਦੇ ਪੁੱਤ ਨੂੰ ਮਿਲੀਆਂ ਨੇ। ਔਰ ਮਾਵਾਂ ਦੀਆਂ ਦੁਆਵਾਂ, ਮਾਵਾਂ ਦਾ ਆਸ਼ੀਰਵਾਦ ਜਿਹੜਾ ਜਦੋਂ ਕਿਤੇ ਮਿਲ ਜੇ ਤਾਂ ਦੁਨੀਆ 'ਚ ਕੋਈ ਵੀ ਮੈਦਾਨ ਬੰਦਾ ਫਤਿਹ ਕਰਨ ਤੋਂ ਛੱਡ ਨਹੀਂ ਸਕਦਾ, ਰਹਿ ਨਹੀਂ ਸਕਦਾ। ਸੋ ਪਤਾ ਨਹੀਂ ਕਿੰਨੇ ਕੁ ਦੀਆਂ ਅੱਜ ਮਾਵਾਂ ਭੈਣਾਂ ਦੀਆਂ ਦੁਆਵਾਂ ਮਿਲਣਗੀਆਂ, ਕਿੰਨੇ ਕੁ ਦੀ ਕਬੀਲਦਾਰੀ ਲੀਹ ਤੇ ਚੜੂਗੀ, ਕਿੰਨੇ ਖੜੇ ਪੁਰਾਣੇ ਕੰਮ ਸੋਚੇ ਹੋਏ ਉਹ ਪੂਰੇ ਹੋ ਜਾਣਗੇ, ਸੁਪਨੇ ਸੋਚੇ ਹੋਣੇ ਉਹ ਸੱਚਾਈ ਵੱਲ ਨੂੰ ਤੁਰ ਪੈਣਗੇ। ਸੋ ਸਾਡਾ ਕੰਮ ਹੈ, ਗੌਰਮੈਂਟਾਂ ਦਾ ਕੰਮ ਹੁੰਦਾ ਆਪਣੇ ਨਾਗਰਿਕਾਂ ਨੂੰ ਰੋਜ਼ਗਾਰ ਦੇਣਾ, ਉਹਨਾਂ ਨੂੰ ਸਿੱਖਿਅਤ ਕਰਨਾ, ਉਹਨਾਂ ਨੂੰ ਸੁਰੱਖਿਅਤ ਰੱਖਣਾ ਤੇ ਉਹਨਾਂ ਲਈ ਰੋਜ਼ਗਾਰ ਦੇ ਮੌਕੇ ਭਾਵੇਂ ਸਰਕਾਰ 'ਚ ਨਾ ਹੋਣ, ਪ੍ਰਾਈਵੇਟ ਸੈਕਟਰ 'ਚ ਹੋਣ, ਰੋਜ਼ਗਾਰ ਦੇ ਮੌਕੇ ਪੈਦਾ ਕਰਨਾ। ਸੋ ਅਸੀਂ ਆਪਣੇ ਵੱਲੋਂ ਕੋਈ ਮੌਕਾ ਇੱਦਾਂ ਦਾ ਛੱਡਦੇ ਨਹੀਂ ਗੇ ਜਿਹਦੇ ਨਾਲ ਸਾਡੇ ਪੰਜਾਬੀਆਂ ਨੂੰ, ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀ ਕਰਨ ਦਾ ਮੌਕਾ ਮਿਲਦਾ ਹੋਵੇ। ਕਈ ਵਾਰੀ ਲੇਟ ਹੋ ਜਾਂਦੇ, ਕਈ ਵਾਰੀ ਕੋਰਟਾਂ 'ਚ ਕੇਸ ਚੱਲਦੇ ਆ, ਅਸੀਂ ਉਹ ਵੀ ਕਲੀਅਰ ਕਰਾ ਕੇ ਫਿਰ ਉਸ ਤੋਂ ਬਾਅਦ ਤੁਹਾਨੂੰ ਬੁਲਾਉਂਦੇ ਹਾਂ। ਇਹ ਨਾ ਹੋਵੇ ਕਿ ਅਸੀਂ ਤੁਹਾਨੂੰ ਨਿਯੁਕਤੀ ਪੱਤਰ ਦੇ ਦਈਏ ਤੇ ਬਾਅਦ ਦੇ ਵਿੱਚ ਤੁਸੀਂ ਕੋਰਟਾਂ 'ਚ ਫਿਰਦੇ ਰਹੋ, ਵਕੀਲ ਕਰਦੇ, ਕੋਈ ਚੈਲੰਜ ਹੋ ਜੇ ਜਾਂ ਕੋਈ PIL ਪੈ ਜੇ। ਸੋ ਅਸੀਂ ਪਹਿਲਾਂ ਕਲੀਅਰ ਕਰਦੇ ਹਾਂ ਸਾਰਾ, ਉਸ ਤੋਂ ਬਾਅਦ ਹੀ ਤੁਹਾਨੂੰ ਫਿਰ ਅਸੀਂ ਜਿਹੜਾ ਇੱਥੇ ਇਨਵਾਈਟ ਕਰਦੇ ਹਾਂ। ਤੇ ਹੁਣ ਤੁਸੀਂ ਜਾ ਕੇ ਸਿੱਧਾ ਆਪਣੇ ਦਫ਼ਤਰਾਂ ਦੇ ਵਿੱਚ ਕੰਮ ਤੇ ਲੱਗ ਜਾਓਗੇ, ਕੋਈ ਇੱਦਾਂ ਦੀ ਇਹ ਨਹੀਂ ਹੈਗੀ ਟੈਨਸ਼ਨ। ਬਹੁਤ ਸਾਰੇ ਮੈਂ ਜਾਣਦਾ, ਬਹੁਤ ਸਾਰੇ ਵਿਭਾਗਾਂ 'ਚ ਕੋਰਟਾਂ 'ਚ ਕੇਸ ਚੱਲਦੇ ਜਾਂ ਧਰਨੇ ਦਿੰਦੇ ਦਿੰਦੇ ਓਵਰੇਜ ਹੋ ਗਏ, ਉਮਰਾਂ ਹੀ ਲੰਘ ਗਈਆਂ, ਮਤਲਬ ਉਦੋਂ ਤੱਕ ਉਮਰ ਲੰਘ ਗਈ। ਕਈ ਡਿਪਾਰਟਮੈਂਟ ਹੈ, ਸਾਨੂੰ ਏਜ ਦੇ ਵਿੱਚ ਵੀ ਰਿਲੈਕਸੇਸ਼ਨ ਦੇਣੀ ਪਈ ਕਿ 5 ਸਾਲ ਏਜ ਵਧਾ ਦਿੰਦੇ ਹਾਂ, ਕਿ ਕੋਈ ਗੱਲ ਨਹੀਂ, ਪਹਿਲਾਂ ਵਾਲੀਆਂ ਸਰਕਾਰਾਂ ਨੇ ਨਹੀਂ ਧਿਆਨ ਦਿੱਤਾ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਲੀਡਰਾਂ ਵਾਸਤੇ ਤਾਂ ਕੋਈ ਉਮਰ ਹੈ ਹੀ ਨਹੀਂ ਰਿਟਾਇਰ ਹੋਣ ਦੀ ਜੀ, ਜਾਂ ਮਤਲਬ ਆਉਣ ਦੀ, ਵੋਟਾਂ 'ਚ ਖੜ੍ਹੇ ਹੋਣ ਦੀ 25 ਸਾਲ ਹੈ। 25 ਸਾਲ ਤੋਂ ਬਾਅਦ ਜਦੋਂ ਮਰਜ਼ੀ ਖੜ੍ਹੇ, 94 ਸਾਲ ਦੇ ਵੀ ਹੋ ਜਾਂਦੇ ਆ। ਅਤੇ ਸਾਡੇ ਕਹਿੰਦੇ 37 ਤੋਂ ਬਾਅਦ ਨਿਬੜ ਗਿਆ ਕੰਮ ਤੁਹਾਡਾ ਜੀ, ਤੁਸੀਂ ਹੁਣ ਬੰਦੇ ਵੀ ਬੇਕਾਰ ਹੋ ਗਏ, ਤੁਸੀਂ ਕੰਮ ਨਹੀਂ ਆ ਸਕਦੇ। ਮਤਲਬ ਹੈਰਾਨੀ ਦੀ ਗੱਲ ਹੈ ਵੀ ਨਾਗਰਿਕਾਂ ਵਾਸਤੇ 37 ਸਾਲ ਤੋਂ ਬਾਅਦ ਉਹ ਬੇਕਾਰ ਹੈ, ਲੀਡਰਾਂ ਨੂੰ ਟਿਕਟਾਂ ਹੀ 60-60 ਸਾਲ ਦਿਆਂ ਨੂੰ ਮਿਲਦੀਆਂ ਹੈ। ਮਤਲਬ ਫਿਰ ਕੀ ਕੰਮ ਕਰਾਂਗੇ, ਕੀ ਤੁਸੀਂ ਯੂਥ ਵਾਸਤੇ ਕਰੋਗੇ ਜੋ ਤੁਸੀਂ ਪਹਿਲਾਂ ਹੀ ਦਿਲ ਤੋੜ ਦਿੰਦੇ ਹੋ? ਸੋ ਅਸੀਂ ਚਾਹੁੰਦੇ ਹਾਂ ਕਿ ਜਿਸ ਉਮਰ 'ਚ ਜਨੂੰਨ ਹੈ, ਜਿਸ ਉਮਰ 'ਚ ਜੋਸ਼ ਅਤੇ ਜਜ਼ਬਾ ਹੈ, ਉਸ ਉਮਰ 'ਚ ਡਿਗਰੀ ਮੁਤਾਬਕ ਨੌਕਰੀ ਮਿਲ ਜੇ।